ਮੈਂ ਯਾਰ ਸੂਬੇ ਨੂੰ ਲਾਈ ਆ, ਕਈ ਦਿਨ ਹੋ ਗਏ, ਅਤਾ ਪਤਾ ਆਇਆ ਗਿਆ ਨਹੀਂ ਹੈ। ਮੈਂ ਕਿਤੇ ਰਹਿਣ ਲੱਗ ਗਿਆ, ਇੱਥੇ ਰਹਿਣ ਲੱਗ ਗਿਆ, ਪਤਾ ਤਾਂ ਲਈਏ। ਹੈਲੋ, ਹਾਂ ਸੂਬਾ, ਕੀ ਹਾਲ ਆ?
ਹੋਰ ਭਾਈ ਗੁਰਮੇਲ, ਬੜੇ ਦਿਨਾਂ ਬਾਅਦ ਫੋਨ ਲਾਇਆ ਤੇ ਸਾਨੂੰ। ਹੋਰ ਕੀ, ਬਸ।
ਹੈਲੋ ਸੂਬਾ, ਕੀ ਹਾਲ ਆ? ਠੀਕ ਠਾਕ ਹੋ? ਕੀ ਕਰਾਂ ਯਾਰ, ਆਇਆ ਨਹੀਂ ਜਾਂਦਾ, ਪੂਰਾ ਪੂਰਾ ਤਾਂ ਦਿਨ ਨੇ, ਆਇਆ ਜਾਂਦਾ ਨਹੀਂ ਹੈ, ਕੰਮਾਂ ਕਾਰਾਂ ਤੇ ਰੁੱਝੇ ਪਏ ਆ, ਤੈਨੂੰ ਪਤਾ ਤਾਂ ਹੈਗਾ।
ਮੈਂ ਆਉਣਾ, ਮੈਂ ਤੇ ਗੱਗੀ ਆਉਣੇ ਆ ਫਿਰ, ਹਨਾ, ਧੁੱਪ ਧੁੱਪ ਜੀ ਸੇਕਦੇ ਆ। ਚੱਲ, ਉਹ ਸਾਦਾ ਮੈਂ ਗੱਗੀ ਨੂੰ ਜਾ ਕੇ, ਚੱਲ ਆਉਣਾ।
ਮੈਂ ਕੁਛ ਕਮਾਤਾ ਹੁਣ।
ਹਾਂ, ਮੱਥੇ ਲੱਗ ਜਾਂਦੀ ਆ ਸਵੇਰੇ ਇੱਕ ਤਾਂ। ਲੈ, ਬੇਭਾਗੀ ਐ ਜੀ, ਮੱਥੇ ਲੱਗ ਜਾਂਦੀ, ਕੋਈ ਕੰਮ ਨਹੀਂ ਬਣਦਾ ਹੈਗਾ ਸਵੇਰੇ ਦਾ।
ਬਰਾਤ ਨਹੀਂ ਜਾਂਦਾ ਢਹਿ ਜਾਣਿਆ।
ਲੈ, ਬਰਾਤ ਲਈ ਜਾਂਦਾ।
ਤੇਰੀ ਬਰਾਤ ਮੁੜੇ।
ਤੂੰ ਬੇਭਾਗੀ ਕਿਉਂ ਮੱਥੇ ਲੱਗ ਜਾਂਦੀ ਆ ਸਵੇਰੇ ਤੋਂ? ਹੈਂ?
ਵੇ ਤੂੰ ਚਾਹ ਦੇ।
ਬੇਭਾਗੀ ਨਾ ਹੋਵੇ ਤੇ।
ਲੈ ਯਾਰ, ਗੱਗੀ ਨੂੰ ਵੀ ਲੈ ਕੇ ਆਈਏ। ਹੋਰ।
ਹਾਂ, ਬੇਭਾਗੀ ਜੀ ਮੱਥੇ ਲੱਗ ਜਾਂਦੀ ਆ।
ਆ ਗੱਗੀ ਆ। ਹਾਂ। ਕੀ ਬੋਲ, ਗਾਲਾਂ ਜਿਹੀਆਂ ਕੱਢੀ ਜਾਂਦਾ।
ਉਹ ਦੇਖ ਯਾਰ, ਬੇਭਾਗੀ ਜਿਹੜੀ ਮੱਥੇ ਲੱਗ ਗਈ ਸਵੇਰੇ, ਕਹਿੰਦੀ ਬਰਾਤ ਲਈ ਜਾਂਦਾ ਜਿਹੜੇ ਤੂੰ ਮੱਥੇ ਲੱਗ ਗਈ ਲੈ।
ਅੱਛਾ।
ਮੈਂ ਇਹੀ ਮੰਨ ਲੈ ਤੂੰ।
ਬਰਾਤ ਨਹੀਂ ਜਾਂਦਾ ਹੈ।
ਅੱਛਾ। ਇਹ ਤੂੰ ਆ ਬਸ ਰਹਿਣ ਦੇ।
ਲੈ, ਦਿਮਾਗ ਖਰਾਬ। ਹਾਂ, ਤੂੰ ਕਿਵੇਂ ਇੱਧਰੋਂ ਨਿਕਲਿਆ ਤਾਂ ਭੌਂਕੀ ਜਾਊਗੀ।
ਕਿ ਮੈਨੂੰ ਗੁਰਮੇਲ ਦਾ ਵੀ ਫੋਨ ਆਇਆ।
ਹਾਂ, ਹਾਂ।
ਹਨਾ, ਉਹ ਕਹਿੰਦਾ ਆ ਜਾਓ, ਕਹਿੰਦਾ ਗੱਗੀ ਨੂੰ ਵੀ ਨਾਲ ਲਈ, ਕਹਿੰਦਾ ਧੁੱਪ ਧੱਪ ਸੇਕਦੇ ਆ, ਕਹਿੰਦਾ।
ਅੱਛਾ। ਹਾਂ। ਉਹਨੂੰ ਕਿਵੇਂ ਅੱਜ ਕੀ, ਉਹਨੂੰ ਕੀ ਜ਼ਰੂਰਤ ਪੈ ਗਈ ਆਪਾਂ ਨੂੰ ਫੋਨ ਲਾ ਲਿਆ?
ਪਤਾ ਨਹੀਂ, ਮੈਂ ਉਹ ਚੱਲ ਪੁੱਛਦੇ ਆ ਉਹਨੂੰ ਜਾ ਕੇ।
ਚੱਲ ਆਹੋ, ਚੱਲ ਆ ਜਾ ਦੇਖ।
ਪਤਾ ਨਹੀਂ ਕਿੱਥੋਂ ਆਏ ਨੇ ਇਹੋ ਜਿਹੇ ਵਿਹਲੜ।
ਆ ਬੈਠਾ।
ਆ ਨਹੀਂ ਬੈਠਾ ਲੈ, ਆ ਨਹੀਂ ਬੈਠਾ।
ਹਾਂ, ਦੱਸੋ।
ਆ ਵੀ।
ਆ ਮੇਰਾ ਫੋਨ ਕਰਿਆ ਸੀ ਤਾਂ ਮੈਨੂੰ।
ਮੈਂ ਚੱਲ ਮਿਲ ਆਉਂਦੇ ਆ, ਕੰਮਾਂ ਕਾਰਾਂ ਤੇ ਰੁੱਝੇ ਰਹਿੰਦੇ, ਟਾਈਮ ਲੱਗਦਾ ਨਹੀਂ, ਪੂਰਾ ਪੂਰਾ ਦਿਨ ਨੇ।
ਅੱਛਾ, ਹਾਂ।
ਹੋਰ ਫਿਰ ਬੜੇ ਦਿਨਾਂ ਬਾਅਦ ਯਾਦ ਕੀਤਾ ਤਾਂ ਸਾਨੂੰ।
ਯਾਦ ਹੈ, ਮੈਂ ਚੱਲ ਵੀਡੀਓ ਵੂਡੀਓ ਬਣਾ ਲਾਂਗੇ ਕੋਈ ਮਾੜਾ ਮੋਟਾ ਟਾਈਮ ਪਾਸ।
ਵੀਡੀਓ ਨੂੰ ਤੂੰ ਬੜਾ ਕੀ, ਬਹੁਤ ਵੱਡਾ ਸਟਾਰ ਆ ਤੂੰ।
ਸਟਾਰ ਕੀ, ਹੁਣ ਰਿਵਾਜ ਹੁਣ ਸ਼ਹਿਰ ਦਾ ਤਾਂ ਤੈਨੂੰ ਪਤਾ ਹੀ ਆ।
ਹੋਰ ਕੀ।
ਇੱਧਰ ਨੂੰ ਗੇੜਾ ਮਾਰਿਓ ਨਾ।
ਚੱਲੀਏ ਖੇਤ ਖੂਤ ਨੂੰ।
ਖੇਤ ਵੀ ਚੱਲਦੇ ਆ, ਚਲੋ ਫਿਰ।
ਚਲੋ ਆ ਜਾਓ ਫਿਰ।
ਚੱਲ।
ਆ ਜਾਓ, ਆ ਜਾਓ। ਆ ਜਾ।
ਹਾਂ।
ਹੋਰ ਫਿਰ ਯਾਰ ਸਾਈਕਲ
ਚੜ ਕੇ ਆਇਆ ਮੈਨੂੰ, ਤੂੰ ਕਿਵੇਂ ਲੱਗਿਆ ਤੈਨੂੰ?
ਹੋਰ ਮੈਂ ਤਾਂ ਠੀਕ ਸੀ, ਮੈਂ ਤਾਂ ਚਲਾਉਂਦਾ ਰਹਿਣਾ ਭਾਈ।
ਆ ਭਾਈ, ਆਪਾਂ ਤਾਂ ਐ ਨਾ ਕਰ, ਉਮਰ ਦੇ ਹਿਸਾਬ ਨਾਲ ਪਤਾ ਨਹੀਂ ਭੈਣ ਦਾ ਯਾਰ ਢਿੱਡ ਵੀ ਦਰਦ ਜਨ ਹੋਣ ਲੱਗ ਗਿਆ, ਸਾਹ ਚੜਨ ਲੱਗ ਗਿਆ।
ਸਾਹ ਤਾਂ ਤੇਰੇ ਵਰਗੇ ਜਿਹੜਾ ਤੇਰੇ ਵਰਗਾ ਡੱਕ ਕੇ ਪੀਣ ਵਾਲਾ ਹੋਵੇ, ਉਹਨੂੰ ਤਾਂ ਚੜੂਗਾ, ਲਾਜ਼ਮੀ ਚੜੂ ਉਹਨੂੰ।
ਇਹ ਪਹਿਲਾਂ ਵਾਲੀਆਂ ਨਹੀਂ ਸਿਹਤਾਂ। ਚੜੂਗਾ, ਇਹ ਤਾਂ ਚੜੂਗਾ।
ਇਹ ਤੇਰੀ ਗੱਲ ਆ, ਤੁਹਾਡੇ ਭਾਈ ਹਜੇ ਨਵਾਂ ਖੂਨ ਆ।
ਕਦੇ ਕਿਹੜੇ ਠੀਹੇ ਤੇ ਡਿੱਗਿਆ ਪਿਆ ਉਹਨਾਂ, ਕਦੇ ਕਿਹੜੇ ਤੇ, ਤੇਰਾ ਆਈਂ ਨਹੀਂ ਪਤਾ ਲੱਗਦਾ।
ਤੇ ਜਾਨੀ ਆਇਆ ਨਵਾਂ ਖੂਨ ਉਬਾਲਾ ਮਾਰਤਾ।
ਹਾਂ, ਸਹੀ ਗੱਲ ਆ।
ਇਹ ਵੀ ਬਹੁਤ ਫਰਕ।
ਐ ਕਰਕੇ।
ਹਾਂ।
ਸਹੀ ਗੱਲ ਆ।
ਇਹ ਸਿਹਤਾਂ ਦਾ ਵੀ ਫਰਕ ਪੈ ਜਾਂਦਾ।
ਹਾਂ।
ਪਾਇਆ ਜਾਂਦਾ ਬਿਲਕੁਲ।
ਹਾਂ, ਕੀ?
ਐਂ ਕਰੋ, ਚਲੋ ਉਹ ਤਾਂ ਜਿਹੜਾ ਹੋਈ ਬੀਤੀ, ਜਿਹੜਾ ਡੱਕੇ ਡੋਲੇ ਜੇ ਖਿੰਡਿਆ ਖਬਰ ਇੱਟ ਰੋੜੇ,
ਹਾਂ।
ਹਾਂ।
ਉਹ ਹੱਥ ਜਿਹਾ ਵਟਾ ਦੋ ਤੇ ਆਪਾਂ ਉਹ ਬੋਤਲਾਂ ਜੋ ਟੰਗਿਆ ਕੀ ਹੋਇਆ ਭੈਣ ਦਾ ਖਸਮ, ਉਹਨੂੰ ਵੀ ਪਰੇ ਕਰੋ।
ਟੂਣਾ ਟਾਣਾ ਨਾ ਹੋਵੇ, ਟੱਪਣਾ ਨਹੀਂ।
ਹਾਂ, ਕਿਤੇ ਹੱਥ ਉੱਥ ਲਾ ਲਵੇਂ।
ਵੀ ਪੂਰੇ ਦੇ ਉੱਥੇ ਅੰਡੇ ਉਂਡੇ ਵੀ ਵਿੱਚ ਝੋਲੇ ਤੇ ਟੰਗੇ ਰਹੇ ਨੇ ਉਹਦੇ।
ਚੱਲ ਦੇਖਦੇ ਆ।
ਕੋਈ ਨਹੀਂ, ਚੱਲ ਕੋਈ ਨੀ।
ਆਪਾਂ ਤਾਂ ਕੱਖ ਕੰਡਾ ਕਰੀ, ਤੂੰ ਨਾ ਹੱਥ ਲਾ ਲਈ ਭਾਈ, ਤੈਨੂੰ ਇਹੀ ਬੇਨਤੀ ਆ।
ਨਹੀਂ, ਨਹੀਂ, ਮੈਂ ਤਾਂ ਪਰੇ ਹੀ ਰਹਿਣਾ ਇਹ ਜਿਹੇ ਕੰਮਾਂ ਤੇ ਤਾਂ ਭੈਣ ਦੀ ਲੰਘ
ਹਾਂ, ਚੱਲ ਆ ਜਾ।
ਚਲੋ।
ਕਰ ਲੈ।
ਇਹੀ ਤਾਂ ਮੈਂ ਕਹਿਣਾ ਸੀ ਯਾਰ। ਹਾਂ।
ਅੱਗੇ ਨੂੰ ਆਈ ਚੱਲ।
ਅੱਗੇ ਨੂੰ, ਅੱਗੇ ਅੱਗੇ ਨੂੰ ਜਾਈ ਚੱਲ। ਹਾਂ।
ਆ ਚੱਲ ਨਾ ਤੇ ਹੱਥ ਪਾ ਲਓ।
ਹਾਂ, ਟੱਟੀ ਓ, ਟੱਟੀ ਤੋਂ ਯਾਦ ਆਇਆ, ਮੈਂ ਬਾਥਰੂਮ ਕਰਿਆ ਮੈਂ, ਹੈਂ।
ਅੱਛਾ।
ਹਾਂ, ਪਿਸ਼ਾਬ ਕਰਿਆ ਮੈਂ।
ਕਰਿਆ ਕਰਿਆ, ਔਖਾ ਹੋ ਗਿਆ ਉਤਰ ਵੀ।
ਹੋਰ ਹੋਰ।
ਲੱਗ ਗਿਆ ਇਹਨੂੰ ਕੰਮ।
ਪਿਸ਼ਾਬ ਆ ਗਿਆ, ਹਾਂ।
ਬਸ ਕਰ ਮਾਰ।
ਕਰ ਲਿਆ ਬਾਥਰੂਮ ਵੀ। ਓਏ, ਉਹ ਦੇਖਦਾ ਕੀ ਆ, ਉਹ ਜਿਹੜਾ ਕਹਿੰਦੇ ਸੀ ਤੂੰ ਰੋਕਦੇ ਸੀ, ਦੇਖਿਆ ਤਾਂ ਸੀ ਕੋਈ ਚੱਜ ਦਾ ਕੋਈ ਅਲਾਦੀਨ ਜਾਂ ਚਿਰਾਗ ਚਰੂਗ ਜਾਂ ਨਿਕਲਿਆ ਵਧੀਆ। ਹਾਂ, ਸਹੀ ਆ। ਇੱਕ ਤਾਂ ਆਂਡੇ ਤੇ ਮਿਰਚਾਂ, ਆਹ ਦਾਰੂ ਦੀ ਬੋਤਲ। ਆ ਆ ਆ ਆ।
ਦੇਖੋ ਦੇਖੋ।
ਆ ਕੂਕਾਂ ਜਿਹੀਆਂ ਕਿੱਥੇ ਪੈਂਦੀਆਂ ਨੇ?
ਮੈਂ ਕਹਿੰਦਾ ਦੇਖ ਤਾਂ ਲਿਆ ਕੋਈ ਫਰੈਂਡ ਬੈਠਾ, ਉਹਨੂੰ ਕੋਈ ਲੜ ਤਾਂ ਨਹੀਂ ਗਿਆ ਭੈਣ ਦਾ ਟੂਣਾ ਟਾਨਾ।
ਕੀ ਹੋ ਗਿਆ?
ਆਂਡੇ ਛੋਲੇ ਤੇ ਰੱਖਿਆ ਸੀ।
ਦੇਖ ਕੇ ਆਉਣਾ, ਦੇਖ ਕੇ ਆਉਣਾ। ਆ ਜਾ, ਦੇਖੀਏ ਕੀ ਹੋ ਗਿਆ।
ਦੇਖ ਲਾ।
ਬਾਥਰੂਮ ਕਰਨ ਲੱਗੇ ਤੇ ਮਹਿੰਗਾ ਤਾਂ ਨਹੀਂ ਪਏਗਾ ਜੁਗਾੜ?
ਮੁੜਿਆ ਹੀ ਨਹੀਂ, ਤਾਂ ਪਤਾ ਤਾਂ ਲੈ ਲਾ।
ਆ ਆ ਆ ਊ, ਆ ਆ ਆ ਆ, ਹਟ ਤੇ, ਹਟ ਤੇ, ਹਟ ਤੇ।
ਆ ਕੀ? ਉਹ ਅੱਖਾਂ ਹੀ ਖੜ ਗਈਆਂ ਤਾਂ ਬੌਂਗਾ ਹੀ ਹੋ ਗਿਆ।
ਦੇਖ ਆਏਗਾ ਯਾਰ, ਡਿੱਗ ਨਾ ਪਵੇ, ਫੜ ਕੇ ਰੱਖੀ।
ਹੈਗਾ ਇਹ। ਫੜ ਕੇ ਰੱਖਿਆ ਹੋਇਆ।
ਊਂ ਭੈਣ ਦਾ ਯਾਰ, ਕੀ ਉੱਥੇ ਹੱਥ ਪਾ ਲਿਆ, ਉੱਥੇ ਕੀ ਹੱਥ ਪਾ ਲਿਆ ਕਿ ਖਿੱਖਰਾਂ ਨੂੰ?
ਕੀ ਹੋ ਗਿਆ? ਕੀ ਹੋ ਕੀ ਗਿਆ?
ਬੋਲ ਤਾਂ ਪਾ ਲੈ, ਦੰਦਲ ਤੇ ਨਹੀਂ ਪੈ ਗਿਆ? ਪਾਣੀ ਮੂੰਹ ਤੇ ਪਾ, ਆ ਗਿਲਾਸ ਪਿਆ, ਇਹਨੂੰ ਬਹਾ ਲਾ।
ਹਟ ਜਾ, ਇਹਨੂੰ ਪਾਣੀ ਚੱਲ। ਆ ਪਾਣੀ ਪਾਣੀ ਪੀ ਲੈ।
ਪਾਣੀ ਛਿੜਕਾ, ਪਾਣੀ ਭਰਤਾ ਲੈ ਹੁਣ।
ਪੀ ਲੈ।
ਛਿੱਟਾ ਦੇ ਲਾ, ਮੂੰਹ ਤੇ ਛਿੱਟਾ ਦੇ ਲਾ ਇਹਨੂੰ।
ਆ ਕੀ ਕਰੀ ਜਾਂਦਾ ਹੈ?
ਹੱਥ ਮਾਰਦਾ ਇਹਨਾਂ ਤੇ ਲੱਗ।
ਲੈ। ਆ ਗਈ, ਮੈਨੂੰ ਲੱਗਦਾ ਨਾ ਸੁਰਤ ਆ ਗਈ, ਆ ਗਈ।
ਹਾਂ।
ਆ ਬੋਲ ਪਿਆ, ਬੋਲ ਪਿਆ।
ਚੱਲ ਸ਼ੁਕਰ ਆ ਵਾ, ਸ਼ੁਕਰ ਆ
ਕੌਣ ਆ?
ਜਿਉਂਦਾ ਜਿਉਂਦਾ।
ਕੌਣ ਆ? ਕੌਣ ਆ ਤੂੰ ਭਾਈ?
ਉਹ ਗੁਰਮੇਲ।
ਗੁਰਮੇਲ ਆ ਮੈਂ ਤੇਰੇ ਕੋਲੇ।
ਮੈਂ ਸੂਬਾ।
ਕੌਣ?
ਅਸ
ਅਲਰਜੀ ਆ ਮੈਨੂੰ ਇਹ ਤਾਂ।
ਪਾਣੀ ਤੋਂ ਹੈ?
ਹਾਂ।
ਵਾਹ ਵੀ ਵਾਹ ਤੇਰੇ।
ਇਹਨੂੰ ਐਂ ਕਰ, ਇਹਨੂੰ ਮੂੰਹ ਪਾਣੀ ਛਿੱਟਾ ਦੇ।
ਉਹ ਪਾਣੀ ਤੋਂ ਅਲਰਜੀ ਹੋ ਗਈ ਹੈ।
ਪਾਣੀ ਛਿੱਟਾ ਦੇ, ਸੁਰਤ ਆਊ। ਛਿੱਟਾ ਦੇ ਮਾੜਾ ਜਿਹਾ ਭਰ ਕੇ ਦੇ।
ਲੈ ਦੇ ਦੇ।
ਓਏ, ਆ ਕੀ ਕਰੀ ਜਾਂਦੇ?
ਪਾਣੀ ਤਾਂ ਲੈ ਲੈਂਦਾ।
ਸੁਰਤੀ ਫੇਰ ਆਊ ਤੈਨੂੰ। ਇਹਨੂੰ ਘਰੇ ਲੈ ਚੱਲ ਵੀਰੇ, ਐ ਨਹੀਂ ਕੰਮ ਹੋਣਾ, ਇਹਨੂੰ ਘਰੇ ਲੈ ਚੱਲ।
ਐਂ ਕਰ, ਆਪਣੇ ਠੀਕ ਹੈ।
ਹਾਂ।
ਇਹਨੂੰ ਸਾਂਭ ਲਾ ਫਿਰ। ਹਾਂ।
ਅੱਛਾ, ਸਾਂਭ ਤਾਂ ਲੈਣਾ ਮੈਂ, ਤੂੰ ਕਿੱਥੇ ਜਾਣਾ?
ਮੈਂ ਦੇਖਦਾ ਕਰਦਾ ਮਾਹੌਲ ਕੋਈ।
ਅੱਛਾ, ਚੱਲ ਦੇਖ ਲੈ ਫਿਰ, ਕੀ ਪਤਾ ਜੰਗ ਲੱਗੀ ਹੋਵੇ ਉੱਧਰ।
ਹੋ ਜੇ ਇਹਨੂੰ ਲਾਓ, ਧਿਆਨ ਰੱਖੀ।
ਆਹੋ, ਕੋਈ ਨੀ, ਉਹ ਤਾਂ ਰੱਖ ਲਾਂਗੇ। ਹਾਂ। ਚੱਲ ਆਪਾਂ ਵੀ ਚੱਲੀਏ ਹੁਣ ਇੱਧਰ ਨੂੰ।